ਝੋਲੀ ਭਰ ਦਿਓ।
ਤੇਰੇ ਦਰ ਦੇ ਭਿਖਾਰੀ, ਤੇਰੇ ਦਰ ਦੇ ਭਿਖਾਰੀ, ਤੇਰੇ ਦਰ ਦੇ ਭਿਖਾਰੀ ਬਾਬਾ ਨਾਨਕਾ, ਨਾਮ ਨਾਲ ਝੋਲੀ ਭਰ ਦਿਓ। ਤੇਰੇ ਦਰ ਦੇ ਭਿਖਾਰੀ ਬਾਬਾ ਨਾਨਕਾ, ਨਾਮ ਨਾਲ ਝੋਲੀ ਭਰ ਦਿਓ।
ਤੇਰੇ ਦਰ ਤੇ ਭਿਖਾਰੀ ਬਾਬਾ ਨਾਨਕਾ, ਨਾਮ ਨਾਲ ਝੋਲੀ ਭਰ ਦਿਓ। ਤੇਰੇ ਦਰ ਤੇ ਭਿਖਾਰੀ ਬਾਬਾ ਨਾਨਕਾ, ਨਾਮ ਨਾਲ ਝੋਲੀ ਭਰ ਦਿਓ।
ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਣੇਂਦੀ ਮਾਉ।